ਸਤਿ ਸ਼੍ਰੀ ਅਕਾਲ, ਦਾ KHALAS TV ਦੇਖ ਰਹੇ ਹੋ। ਮੈਂ ਰਾਹੁਲ ਕਾਲਾ ਤੇ ਅੱਜ ਦੀਆਂ ਹੈਡਲਾਈਨਸ ਲੈ ਕੇ ਹਾਜ਼ਰ ਹੋਇਆ। ਸਭ ਤੋਂ ਪਹਿਲਾਂ ਨਜ਼ਰ ਮਾਰਾਂਗੇ ਅੱਜ ਦੇ ਵਿਚਾਰ ਤੇ। ਖੁਸ਼ ਰਹਿਣ ਦਾ ਇੱਕੋ ਮੰਤਰ ਹੈ, ਆਪਣੇ ਤੋਂ ਇਲਾਵਾ ਹੋਰ ਕਿਸੇ ਤੋਂ ਉਮੀਦ ਨਾ ਰੱਖੋ। ਹੁਣ ਨਜ਼ਰ ਮਾਰਦੇ ਹੈਡਲਾਈਨਸ ਤੇ। ਕਾਂਗਰਸੀ ਲੀਡਰ ਸੁਖਪਾਲ ਸਿੰਘ ਖਹਿਰਾ ਅੱਜ ਕਰਨਗੇ ਵੱਡੇ ਖੁਲਾਸੇ। ਆਪਣੇ ਸੋਸ਼ਲ ਮੀਡੀਆ ਪੇਜ ਤੇ ਦੁਪਹਿਰ ਸਾਢੇ ਬਾਰਾਂ ਵਜੇ ਹੋਣਗੇ ਲਾਈਵ, ਸੁਣਾਉਣਗੇ ਜੇਲ੍ਹ ਦੀ ਦਾਸਤਾਨ। ਪੰਦਰਾਂ ਜਨਵਰੀ ਨੂੰ ਸੁਖਪਾਲ ਸਿੰਘ ਖਹਿਰਾ ਜ਼ਮਾਨਤ ਤੇ ਆਏ ਸਨ ਬਾਹਰ। ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੇ ਕਰੀਬੀ ਭਰਤ ਇੰਦਰ ਸਿੰਘ ਚਾਹਲ ਨੂੰ ਮਿਲੀ ਵੱਡੀ ਰਾਹਤ। ਪੰਜਾਬ ਹਰਿਆਣਾ ਹਾਈ ਕੋਰਟ ਨੇ ਪੱਚੀ ਜਨਵਰੀ ਤੱਕ ਦਿੱਤੀ ਅੰਤਰਿਮ ਜ਼ਮਾਨਤ। ਆਮਦਨ ਤੋਂ ਤਿੰਨ ਸੌ ਅੱਠ ਗੁਣਾ ਜਾਇਦਾਦ ਬਣਾਉਣ ਦਾ ਮਾਮਲਾ, ਵਿਜੀਲੈਂਸ ਨੇ ਪਿਛਲੇ ਸਾਲ ਪਰਚਾ ਕੀਤਾ ਸੀ ਦਰਜ। ਪੰਜਾਬ ਜੰਗਲਾਤ ਮਹਿਕਮੇ ਦੇ ਦਰਜਨਾਂ ਤੋਂ ਜ਼ਿਆਦਾ ਅਧਿਕਾਰੀ ਈਡੀ ਦੀ ਰਡਾਰ ਤੇ, ਸੱਤ ਤੋਂ ਜ਼ਿਆਦਾ ਦੇ ਬਿਆਨ ਹੋਏ ਦਰਜ, ਟਰਾਂਸਫਰ ਬਦਲੇ ਲੈਂਦੇ ਸੀ ਮੋਟੀ ਰਿਸ਼ਵਤ। ਡੋਂਕੀ ਫਲਾਈਟ ਮਾਮਲੇ ਦੇ ਵਿੱਚ ਪੰਜਾਬ ਪੁਲਿਸ ਦਾ ਵੱਡਾ ਐਕਸ਼ਨ, ਪੁਲਿਸ ਨੇ ਬਟਾਲਾ ਦੇ ਟਰੈਵਲ ਏਜੰਟ ਦੇ ਖਿਲਾਫ ਪਰਚਾ ਕੀਤਾ ਦਰਜ। ਅੰਮ੍ਰਿਤਸਰ ਪੁਲਿਸ ਨੇ ਬਾਰਾਂ ਨੌਜਵਾਨਾਂ ਤੋਂ ਕੀਤੀ ਸੀ ਪੁੱਛਗਿੱਛ, ਸਿਰਫ ਦੋ ਜਣਿਆਂ ਨੇ ਹੀ ਦਰਜ ਕਰਵਾਏ ਆਪਣੇ ਬਿਆਨ। ਐਨਡੀਪੀਐਸ ਮਾਮਲੇ ਦੇ ਵਿੱਚ ਬਣੀ ਨਵੀਂ ਜਾਂਚ ਟੀਮ ਸਾਹਮਣੇ ਪੇਸ਼ ਹੋਏ ਬਿਕਰਮ ਮਜੀਠੀਆ, ਕਿਹਾ ਨਵੀਂ ਸਿੱਟ ਦਾ ਪੱਧਰ ਡਿੱਗ ਚੁੱਕਿਆ, ਜਾਂਚ ਅਧਿਕਾਰੀ ਸੀਐਮ ਭਗਵੰਤ ਮਾਨ ਦੇ ਇਲਾਕੇ ਦਾ ਲਗਾਇਆ ਗਿਆ। ਮਜੀਠੀਆ ਨੇ ਸਾਬਕਾ ਡੀਜੀਪੀ ਚੱਟੋਪਾਧਿਆ ਤੇ ਵੀ ਚੁੱਕੇ ਸਵਾਲ, ਕਿਹਾ ਕਰਪਟ ਅਫਸਰ ਤੋਂ ਕੀ ਸੀ ਕਾਨੂੰਨੀ ਅਧਿਕਾਰ ਜੋ ਮੇਰੇ ਖਿਲਾਫ ਉਹਨਾਂ ਨੇ ਪਰਚੇ ਕੀਤੇ ਦਰਜ। ਆਮ ਆਦਮੀ ਪਾਰਟੀ ਦੇ ਸੰਸਦ ਮੈਂਬਰ ਰਾਘਵ ਚੱਢਾ ਨੇ ਕਿਹਾ ਇੰਡੀਆ ਦਾ ਅਠਾਰਾਂ ਜਨਵਰੀ ਨੂੰ ਹੋਵੇਗਾ ਪਹਿਲਾ ਮੁਕਾਬਲਾ, ਚੰਡੀਗੜ੍ਹ ਮੇਅਰ ਦੀ ਚੋਣ ਲੋਕ ਸਭਾ ਚੋਣਾਂ ਦੀ ਨੀਂਹ ਰੱਖੇਗੀ। ਗੱਠਜੋੜ ਦੇ ਰਾਹੀਂ ਭਾਜਪਾ ਦੀ ਵਿਰੋਧੀਆਂ ਤੇ ਨਜ਼ਰ, ਚੰਡੀਗੜ੍ਹ ਮੇਅਰ ਚੋਣ ਦੇ ਲਈ ਆਪ ਤੇ ਕਾਂਗਰਸ ਨੇ ਕੀਤਾ ਹੋਇਆ ਗੱਠਜੋੜ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਜਾਨੋਂ ਮਾਰਨ ਦੀ ਮਿਲੀ ਧਮਕੀ, ਖਾਲਿਸਤਾਨੀ ਗੁਰਪਤਵੰਤ ਸਿੰਘ ਪੰਨੂ ਨੇ ਕਿਹਾ ਗੈਂਗਸਟਰ ਮੇਰੇ ਨਾਲ ਸੰਪਰਕ ਕਰਨ, ਗਣਤੰਤਰ ਦਿਵਸ ਤੇ ਐਨਕਾਊਂਟਰ ਦੀ ਦਵਾਂਗੇ ਸਜ਼ਾ। ਡੀਜੀਪੀ ਗੌਰਵ ਯਾਦਵ ਨੂੰ ਵੀ ਭੇਜਿਆ ਥ੍ਰੈਟ ਮੈਸੇਜ। ਪੰਜਾਬ ਦੇ ਵਿੱਚ ਪੰਜ ਨਗਰ ਨਿਗਮ ਚੋਣਾਂ ਦੇ ਵਿੱਚ ਹੋਈ ਦੇਰੀ ਦਾ ਮਾਮਲਾ, ਮਾਨ ਸਰਕਾਰ ਨੇ ਹਾਈ ਕੋਰਟ ਦੇ ਵਿੱਚ ਜਵਾਬ ਦਾਖਲ ਕਰਨ ਦੇ ਲਈ ਮੰਗਿਆ ਹੋਰ ਸਮਾਂ। ਸੁਪਰੀਮ ਕੋਰਟ ਦੇ ਵਿੱਚ ਪਏ ਕੇਸ ਦਾ ਦਿੱਤਾ ਹਵਾਲਾ, ਹਾਈ ਕੋਰਟ ਦੇ ਵਿੱਚ ਹੁਣ ਅਗਲੀ ਸੁਣਵਾਈ ਪੰਜ ਫਰਵਰੀ ਨੂੰ। ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਦੀ ਤਿਆਰੀ, ਰਿਕਾਰਡ ਦੀ ਸਾਂਭ ਸੰਭਾਲ ਦੇ ਲਈ ਸਰਕਾਰ ਨਿਯੁਕਤ ਕਰੇਗੀ ਪ੍ਰਬੰਧਕ, ਅਧਿਕਾਰੀਆਂ ਤੋਂ ਸੋਲਾਂ ਜਨਵਰੀ ਤੱਕ ਮੰਗੀ ਰਿਪੋਰਟ। ਕੈਬਨਿਟ ਮੰਤਰੀ ਅਮਨ ਅਰੋੜਾ ਮਾਮਲੇ ਦੇ ਵਿੱਚ ਪੰਜਾਬ ਸਰਕਾਰ ਨੂੰ ਨੋਟਿਸ ਹੋਇਆ ਜਾਰੀ, ਹਾਈ ਕੋਰਟ ਨੇ ਪੱਖ ਰੱਖਣ ਦੇ ਜਾਰੀ ਕੀਤੇ ਹੁਕਮ, ਕਿਹਾ ਦੋ ਸਾਲ ਦੀ ਸਜ਼ਾ ਤੇ ਸਟੇ ਨਾ ਮਿਲੀ ਤਾਂ ਅਮਨ ਅਰੋੜਾ ਛੱਬੀ ਜਨਵਰੀ ਨੂੰ ਨਹੀਂ ਲਹਿਰਾ ਪਾਉਣਗੇ ਤਿਰੰਗਾ। ਸੰਗਰੂਰ ਅਦਾਲਤ ਦੇ ਵਿੱਚ ਇਸੇ ਮਾਮਲੇ ਦੇ ਤਹਿਤ ਉੱਨੀ ਜਨਵਰੀ ਨੂੰ ਹੋਵੇਗੀ ਸੁਣਵਾਈ। ਡੀ ਫਾਰਮੇਸੀ 'ਚ ਦਾਖਲਾ ਡਿਗਰੀਆਂ ਜਾਰੀ ਕਰਨ ਦਾ ਮਾਮਲਾ, ਪੰਜਾਬ ਵਿਜੀਲੈਂਸ ਨੇ ਚਾਰ ਦੋਸ਼ੀ ਫੜੇ, ਤਿੰਨ ਪ੍ਰਿੰਸੀਪਲ ਤੇ ਇੱਕ ਪ੍ਰਾਈਵੇਟ ਫਾਰਮੇਸੀ ਕਾਲਜ ਦੇ ਮਾਲਕ ਇਸ ਦੇ ਵਿੱਚ ਸ਼ਾਮਲ।
ਤਿੰਨ ਦਿਨਾਂ ਦੇ ਲਈ ਈਡੀ ਦੇ ਰਡਾਰ ਤੇ sadhu singh dharamsot, Mohali special court ਨੇ ਉੱਨੀ ਜਨਵਰੀ ਤੱਕ ਭੇਜਿਆ ਰਿਮਾਂਡ ਤੇ। ਜੰਗਲਾਤ ਘੁਟਾਲਾ ਮਾਮਲੇ ਦੇ ਵਿੱਚ ਪੁੱਛਗਿੱਛ ਦੇ ਲਈ ਪਹੁੰਚੇ ਸਨ ਧਰਮਸੋਤ, ਈਡੀ ਨੇ ਜਲੰਧਰ ਤੋਂ ਕੀਤਾ ਸੀ ਗ੍ਰਿਫਤਾਰ। ਕਾਨੂੰਨ ਵਿਵਸਥਾ ਦੇ ਮੁੱਦੇ ਤੇ ਕਾਂਗਰਸ ਵੱਲੋਂ ਪ੍ਰਦਰਸ਼ਨ, partap bajwa ਤੇ ਰਾਜਾ ਵੜਿੰਗ ਨੇ ਘੇਰੀ ਆਮ ਆਦਮੀ ਪਾਰਟੀ ਦੀ ਸਰਕਾਰ। ਬਾਜਵਾ ਨੇ ਕਿਹਾ, ਕਾਨੂੰਨ ਵਿਵਸਥਾ ਨੂੰ ਸੰਭਾਲਣ 'ਚ ਆਪ ਸਰਕਾਰ ਹੋਈ ਬੁਰੀ ਤਰ੍ਹਾਂ ਦੇ ਨਾਲ ਫੇਲ। ਫਗਵਾੜਾ ਦੇ ਗੁਰਦੁਆਰਾ ਦੇ ਵਿੱਚ ਨੌਜਵਾਨ ਦਾ ਕਤਲ, ਬੇਅਦਬੀ ਦੇ ਸ਼ੱਕ ਦੇ ਵਿੱਚ ਉਤਾਰਿਆ ਮੌਤ ਦੇ ਘਾਟ। ਨਿਹੰਗ ਸਿੰਘ ਨੇ ਤਲਵਾਰਾਂ ਦੇ ਨਾਲ ਵੱਢਿਆ, ਪੁਲਿਸ ਨੇ ਨਿਹੰਗ ਨੂੰ ਕੀਤਾ ਗ੍ਰਿਫਤਾਰ, ਕ੍ਰੋਸ ਪਰਚਾ ਹੋਇਆ ਦਰਜ। ਪਟਿਆਲਾ 'ਚ ਪਰਿਵਾਰ ਦੇ ਚਾਰ ਜੀਆਂ ਦੀ ਹੋਈ ਮੌਤ, ਠੰਡ ਤੋਂ ਬਚਣ ਦੇ ਲਈ ਕਮਰੇ 'ਚ ਲਗਾਈ ਸੀ ਅੰਗੀਠੀ। ਬਿਹਾਰ ਦੇ ਰਹਿਣ ਵਾਲੇ ਸੀ। ਮ੍ਰਿਤਕਾਂ ਦੇ ਵਿੱਚ ਪਤੀ ਪਤਨੀ ਤੇ ਦੋ ਛੋਟੇ ਬੱਚੇ ਸ਼ਾਮਲ। ਜਗਰਾਉਂ 'ਚ ਟਰਾਲੇ ਨੇ ਦੋ ਨੌਜਵਾਨਾਂ ਨੂੰ ਕੁਚਲਿਆ, ਇੱਕ ਦੀ ਮੌਕੇ ਤੇ ਹੋਈ ਮੌਤ, ਦੋਸਤ ਗੰਭੀਰ ਜ਼ਖਮੀ, ਮੋਗਾ ਤੋਂ ਵਾਪਸ ਆ ਰਹੇ ਸਨ। ਜਾਪਾਨ ਦੇ ਵਿੱਚ ਰਨਵੇ ਤੇ ਦੋ ਜਹਾਜ਼ ਟਕਰਾਏ, ਇੱਕ ਜਹਾਜ਼ ਸੀ ਖਾਲੀ, ਦੂਜੇ ਦੇ ਵਿੱਚ ਦੋ ਸੌ ਉਨਾਨਵੇਂ ਲੋਕ ਸਨ ਸਵਾਰ। ਪੁਲਿਸ ਨੇ ਕਿਹਾ ਕੋਈ ਨੁਕਸਾਨ ਨਹੀਂ ਹੋਇਆ। vivek ramaswamy ਨਹੀਂ ਲੜਨਗੇ ਅਮਰੀਕੀ ਰਾਸ਼ਟਰਪਤੀ ਚੋਣਾਂ, ਕਿਹਾ ਮੇਰੇ ਲਈ ਰਾਸ਼ਟਰਪਤੀ ਬਣਨ ਦਾ ਕੋਈ ਨਹੀਂ ਹੈ ਰਾਹ। ਹੈਡਲਾਈਨਸ ਦੇ ਵਿੱਚ ਇੰਨਾ ਹੀ, ਮੈਨੂੰ ਦਿਓ ਇਜਾਜ਼ਤ, ਧੰਨਵਾਦ।